ਹੀ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਪੰਜਾਬ ਦੇ ਸਾਰੇ ਹੀ ਰਾਸ਼ਨ ਕਾਰਡ ਧਾਰਕਾਂ ਨੂੰ ਲੈ ਕੇ ਵੱਡੀ ਅਪਡੇਟ ਤੁਹਾਨੂੰ ਜਾਣਕਾਰੀ ਦੇਣ ਜਾ ਰਹੇ ਹਾਂ। ਰਾਸ਼ਨ ਕਾਰਡਾਂ ਨੂੰ ਲੈ ਕੇ ਜੋ ਪਿਛਲੇ ਕੁਝ ਮਹੀਨਿਆਂ ਤੋਂ ਲਗਾਤਾਰ ਇਹ ਖਬਰਾਂ ਫੈਲਾਈਆਂ ਜਾ ਰਹੀਆਂ ਸੀ ਕਿ ਤੁਸੀਂ ਤੁਹਾਡਾ ਰਾਸ਼ਨ ਕਾਰਡ eKYC ਕਰਵਾਉਣ ਤੋਂ ਬਾਅਦ ਤੁਹਾਨੂੰ ਰਾਸ਼ਨ ਮਿਲੇਗਾ, ਉਸ ਦੇ ਲਈ ਅੱਜ ਵੱਡੀ ਜਾਣਕਾਰੀ ਇੱਕ ਹੋਰ ਨਿਕਲ ਕੇ ਆਈ ਏ। ਜੋ ਸਾਰੇ ਹੀ ਰਾਸ਼ਨ ਕਾਰਡ ਧਾਰਕ ਨੇ, ਉਹਨਾਂ ਦੇ ਬਾਰੇ ਵੀਡੀਓ ਦੇ ਐਂਡ ਤੱਕ ਬਣੇ ਰਹਿਣਾ, ਤੁਹਾਨੂੰ ਇੱਕ ਇੱਕ ਚੀਜ਼ ਸਮਝਾਵਾਂਗੇ ਤਾਂ ਕਿ ਤੁਹਾਨੂੰ ਹਰ ਮਹੀਨੇ ਰਾਸ਼ਨ ਜਿਹੜਾ ਉਹ ਤੁਹਾਨੂੰ ਮਿਲ ਸਕੇ। ਜੋ ਮੁਫਤ ਵਾਲਾ ਕਣਕ, ਆਟਾ, ਦਾਲ ਜਾਂ ਚਾਹ ਪੱਤੀ, ਘਿਓ, ਤੇਲ, ਇਹ ਸਭ ਕੁਛ ਜਿਹੜੀਆਂ ਵਸਤੂਆਂ ਰਾਸ਼ਨ ਕਾਰਡ ਡਿਪੂ ਤੋਂ ਮਿਲਦੀਆਂ ਨੇ, ਉਸ ਦੇ ਬਾਰੇ ਜੋ ਪੰਜਾਬ ਸਰਕਾਰ ਨੇ ਵੱਡਾ ਬਦਲਾਅ ਕੀਤਾ ਹੈ। ਕਣਕ ਦੇ ਨਾਲ ਨਾਲ ਜੋ ਪਹਿਲਾਂ ਦਾਲਾਂ ਮਿਲਿਆ ਕਰਦੀਆਂ ਸੀ, ਪੰਜਾਬ ਸਰਕਾਰ ਵੱਲੋਂ ਉਹ ਦਾਲਾਂ ਦੇਣ ਵਾਸਤੇ ਵੀ ਐਲਾਨ ਕੀਤਾ ਜਾ ਰਿਹਾ, ਜੋ ਕਿ ਰਾਸ਼ਨ ਕਾਰਡ ਧਾਰਕ ਨੇ ਉਹਨਾਂ ਨੂੰ ਕਣਕ ਦੇ ਨਾਲ ਦਾਲਾਂ ਵੀ ਦਿੱਤੀਆਂ ਜਾਣ ਅਤੇ ਕਿੰਨੀਆਂ ਦਾਲਾਂ ਮਿਲਣਗੀਆਂ ਇੱਕ ਪਰਿਵਾਰ ਦੇ ਵਿੱਚ। ਜਿਸ ਤਰ੍ਹਾਂ ਪਹਿਲਾਂ ਅਕਾਲੀ ਭਾਜਪਾ ਸਰਕਾਰ ਦੇ ਵਿੱਚ ਜੋ ਛੋਲੇ ਮਿਲਿਆ ਕਰਦੇ ਸੀ, ਉਸੇ ਤਰ੍ਹਾਂ ਹੀ ਹੁਣ ਫਿਰ ਇਹ ਵਸਤੂਆਂ ਤੁਹਾਨੂੰ ਕਣਕ ਦੇ ਨਾਲ ਛੋਲੇ, ਦਾਲਾਂ ਮਿਲਣਗੀਆਂ। ਸੋ ਜਿਹੜੇ ਰਾਸ਼ਨ ਕਾਰਡ ਧਾਰਕਾਂ ਨੇ ਆਪਣੇ eKYC ਪ੍ਰਕਿਰਿਆ ਪੂਰੀ ਨਹੀਂ ਕੀਤੀ, ਉਹ 30 ਅਪ੍ਰੈਲ ਤੱਕ eKYC ਪ੍ਰਕਿਰਿਆ ਪੂਰੀ ਕਰ ਲੈਣ। ਹਰੇਕ ਮੈਂਬਰ ਦੀ eKYC electronic ਹੋ ਰਹੀ ਹੈ, ਉਸਦੇ ਫਿੰਗਰ ਪ੍ਰਿੰਟ ਹੋ ਰਹੇ ਨੇ ਔਰ ਉਸ ਦੀਆਂ ਅੱਖਾਂ ਦੀ ਸਕੈਨ ਹੋ ਰਹੀ ਹੈ, ਜੋ ਕਿ ਕਿਸੇ ਦਾ ਰਾਸ਼ਨ ਕੋਈ ਹੋਰ ਲਾਭਪਾਤਰੀ ਨਾ ਲੈ ਸਕੇ। ਜੋ ਕਿ ਪੰਜਾਬ ਵਿੱਚ ਅਕਸਰ ਹੀ ਇਹ ਦੇਖਣ ਨੂੰ ਮਿਲਦਾ ਕਿ ਕਿਸੇ ਹੋਰ ਦਾ ਰਾਸ਼ਨ ਕਿਸੇ ਹੋਰ ਪਰਿਵਾਰ ਦੇ ਵਿੱਚ ਵੰਡਿਆ ਜਾਂਦਾ ਸੀ ਡਿਪੂ ਧਾਰਕਾਂ ਦੇ ਵੱਲੋਂ, ਜੋ ਇਹ ਬਹੁਤ ਗਲਤ ਕੀਤਾ ਜਾਂਦਾ ਸੀ। ਕੋਈ ਡਿਪੂ ਧਾਰਕ ਖੁਦ ਦੂਸਰੇ ਦਾ ਰਾਸ਼ਨ ਆਪ ਰੱਖ ਲੈਂਦੇ ਸੀ ਔਰ ਉਸ ਨੂੰ ਕਹਿੰਦੇ ਸੀ ਕਿ ਤੁਹਾਡਾ ਰਾਸ਼ਨ ਆਇਆ ਹੀ ਨਹੀਂ। ਸੋ ਇਸ ਨੂੰ ਲੈ ਕੇ ਇਹ eKYC ਦੀ ਪ੍ਰਕਿਰਿਆ ਚਾਲੂ ਹੋਈ ਹੈ। ਜਦੋਂ ਉਸਦੇ ਫਿੰਗਰ ਪ੍ਰਿੰਟ ਲੱਗਿਆ ਕਰਨਗੇ ਪੂਰੇ ਪਰਿਵਾਰ ਦੇ, ਉਸ ਤੋਂ ਬਾਅਦ ਉਹਨਾਂ ਦਾ ਰਾਸ਼ਨ ਜਿਹੜਾ ਕਿ ਉਹ ਪਰਚੀ ਨਿਕਲਿਆ ਕਰੇਗੀ ਅਤੇ ਫਿਰ ਉਹਨਾਂ ਨੂੰ ਰਾਸ਼ਨ ਮਿਲਿਆ ਕਰੇਗਾ। ਸੋ ਪੰਜਾਬ ਸਰਕਾਰ ਨੇ ਖੁਰਾਕ, ਸਿਵਲ ਸਪਲਾਈ ਅਤੇ ਖਪਤਕਾਰ ਮਾਮਲੇ ਦੇ ਵਿਭਾਗ ਸਕੱਤਰ ਕਮ ਡਾਇਰੈਕਟਰ ਨੇ ਇੱਕ ਆਦੇਸ਼ ਜਾਰੀ ਕਰਦੇ ਹੋਏ ਪੰਜਾਬ ਰਾਜ ਵਿੱਚ ਰਾਸ਼ਨ ਡਿਪੂਆਂ ਰਾਹੀਂ ਕਣਕ ਪ੍ਰਾਪਤ ਕਰਨ ਵਾਲੇ ਸਮੂਹ ਲਾਭਪਾਤਰੀਆਂ ਨੂੰ ਜੋ ਭਾਰਤ ਸਰਕਾਰ ਦੁਆਰਾ ਜਾਰੀ ਹਦਾਇਤਾਂ ਦੇ ਅਨੁਸਾਰ ਆਪਣੀ eKYC ਪ੍ਰਕਿਰਿਆ ਨੂੰ ਪੂਰਾ ਕਰਨ ਲਈ ਸੁਚੇਤ ਕੀਤਾ ਹੈ, ਜੋ ਕਿ 30 ਅਪ੍ਰੈਲ 2025 ਤੱਕ ਪੰਜਾਬ ਦੇ ਵਿੱਚ ਇਹ ਪ੍ਰਕਿਰਿਆ ਪੂਰੀ ਹੋ ਜਾਣੀ ਚਾਹੀਦੀ ਹੈ। ਜਦੋਂ ਕਿ ਵੱਖ-ਵੱਖ ਸਟੇਟਾਂ ਦੇ ਵਿੱਚ 30 ਜੂਨ ਤੱਕ ਸਮਾਂ ਦਿੱਤਾ ਗਿਆ, ਪਰ ਪੰਜਾਬ ਵਿੱਚ ਸਿਰਫ 30 ਅਪ੍ਰੈਲ ਤੱਕ ਹੀ ਹੈ। ਜੋ ਕਿਸੇ ਵੀ ਨੀਲਾ ਕਾਰਡ ਧਾਰਕ ਨੂੰ ਸਰਕਾਰ ਦੁਆਰਾ ਦਿੱਤੀ ਜਾਣ ਵਾਲੀ ਰਾਸ਼ਨ ਸਹੂਲਤ ਪ੍ਰਾਪਤ ਕਰਨ ਵਿੱਚ ਕੋਈ ਮੁਸ਼ਕਲ ਨਾ ਆਵੇ। ਜਿਹੜੇ ਲੋਕ 30 ਅਪ੍ਰੈਲ ਤੱਕ eKYC ਨਹੀਂ ਕਰਵਾਉਂਦੇ, ਉਹਨਾਂ ਦਾ ਰਾਸ਼ਨ ਕੱਟ ਦਿੱਤਾ ਜਾਵੇਗਾ। ਸੋ ਸਕੱਤਰ ਕਮ ਡਾਇਰੈਕਟਰ ਵੱਲੋਂ ਜਾਰੀ ਹੁਕਮਾਂ ਵਿੱਚ ਇਹ ਸਪਸ਼ਟ ਕੀਤਾ ਗਿਆ ਕਿ ਉਕਤ eKYC ਇਹ ਸਹੂਲਤ ਲਈ ਪੂਰੀ ਤਰ੍ਹਾਂ ਮੁਫਤ ਹੈ, ਪਰ ਇਹ ਹਰ ਰਾਸ਼ਨ ਡਿਪੂ ਉੱਤੇ ਵੀ ਉਪਲਬਧ ਹੈ। ਹੁਕਮਾਂ ਵਿੱਚ ਕਿਹਾ ਗਿਆ ਕਿ ਉਕਤ eKYC ration card ਧਾਰਕਾਂ ਦੇ ਸਾਰੇ ਮੈਂਬਰਾਂ ਦੀ ਜਾਣਕਾਰੀ ਇਲੈਕਟ੍ਰੋਨਿਕ ਦੇ ਯੂਜ਼ਰ ਸਿਸਟਮ ਰਾਹੀਂ ਰਿਕਾਰਡ ਵਜੋਂ ਰੱਖੀ ਜਾ ਸਕਦੀ ਹੈ, ਜੋ ਕਿ ਇੱਕ ਡਿਜੀਟਲ ਪ੍ਰਕਿਰਿਆ ਹੈ ਜੋ ਰਾਸ਼ਨ ਕਾਰਡ ਸਕੀਮ ਪੰਜਾਬ ਦੇ ਵਿੱਚ। ਉਹਨਾਂ ਨੇ ਕਿਹਾ ਕਿ eKYC ਰਾਹੀਂ ਰਾਸ਼ਨ ਕਾਰਡ ਵਿੱਚ ਸ਼ਾਮਲ ਪਰਿਵਾਰਕ ਮੈਂਬਰਾਂ ਦੇ ਉਂਗਲਾਂ ਦੇ ਨਿਸ਼ਾਨ ਜਾਂ ਅੱਖਾਂ ਦੇ ਸਕੈਨ ਕੀਤੇ ਜਾਂਦੇ ਹਨ, ਜੋ ਪਛਾਣ ਬਣਾਈ ਰੱਖਣ ਵਿੱਚ ਸਹਾਈ ਹੁੰਦੇ ਹਨ। ਜੋ ਕਿ ਪੰਜਾਬ ਦੇ ਵਿੱਚ ਕੁਝ ਅਜਿਹੇ ਲੋਕ ਵੀ ਰਾਸ਼ਨ ਲੈ ਰਹੇ ਨੇ ਜਿਹੜੇ ਬਹੁਤ ਜ਼ਿਆਦਾ ਅਮੀਰ ਹੁੰਦੇ ਨੇ, ਜਾਂ ਉਹ ਲੋਕ ਜਿਹੜੇ ਲੋੜਵੰਦ ਨਹੀਂ, ਜੋ ਸਰਕਾਰੀ ਨੌਕਰੀਆਂ ਦੇ ਵਿੱਚ ਗਜ਼ਟਿਡ ਅਫਸਰ ਨੇ, ਉਹ ਵੀ ਰਾਸ਼ਨ ਕਾਰਡ ਆਪਣੇ ਬਣਵਾ ਕੇ ਰਾਸ਼ਨ ਲੈ ਰਹੇ ਨੇ, ਜਿਸ ਨੂੰ ਲੈ ਕੇ ਪੰਜਾਬ ਸਰਕਾਰ ਦੇ ਵੱਲੋਂ ਇਹ ਉਪਰਾਲਾ ਕੀਤਾ ਜਾ ਰਿਹਾ ਕਿ ਸਿਰਫ ਲੋੜਵੰਦ ਜਿਹੜੇ ਉਹ ਰਾਸ਼ਨ ਕਾਰਡ ਦੀ ਵਰਤੋਂ ਕਰਨ, ਰਾਸ਼ਨ ਉਹਨਾਂ ਨੂੰ ਮਿਲੇ, ਜੋ ਕਿ eKYC ਔਰ ਅੱਖਾਂ ਦੇ ਸਕੈਨ ਤੋਂ ਉਸ ਦੀ ਪਛਾਣ ਹੋਵੇਗੀ ਜਿਹੜਾ ਲੋੜਵੰਦ ਹੈ, ਔਰ ਜਿਹੜਾ ਪਹਿਲਾਂ ਹੀ ਕਾਫੀ ਜ਼ਿਆਦਾ ਅਮੀਰ ਹੈ, ਜ਼ਮੀਨ ਜਾਇਦਾਦ ਵਾਲਾ ਹੈ, ਉਸ ਦਾ ਰਾਸ਼ਨ ਕਾਰਡ ਜਿਹੜਾ ਆਟੋਮੈਟਿਕ ਕੱਟਿਆ ਜਾਵੇਗਾ। ਇਸ ਨੂੰ ਲੈ ਕੇ ਪੰਜਾਬ ਸਰਕਾਰ ਦੇ ਵੱਲੋਂ ਇਹ ਪ੍ਰਕਿਰਿਆ ਸ਼ੁਰੂ ਕੀਤੀ ਗਈ ਹੈ, ਜੋ ਬਹੁਤ ਹੀ ਲਾਹੇਵੰਦ ਸਾਬਤ ਹੋਵੇਗੀ ਔਰ ਲੋੜਵੰਦਾਂ ਨੂੰ, ਲਾਭਪਾਤਰੀਆਂ ਨੂੰ ਰਾਸ਼ਨ ਜਿਹੜਾ ਕਿ ਉਹ ਵਧਾਇਆ ਜਾਵੇਗਾ। ਜਿਹੜਾ ਪਹਿਲਾਂ 5 ਕਿਲੋ ਰਾਸ਼ਨ ਮਿਲਦਾ, ਉਸ ਨੂੰ ਜਿਹੜਾ ਕਿ ਦੁੱਗਣਾ ਕੀਤਾ ਜਾਵੇਗਾ। ਇਸ ਦੇ ਬਾਰੇ ਵੀ ਜੋ ਪੰਜਾਬ ਸਰਕਾਰ ਵਿਚਾਰ ਕਰ ਸਕਦੀ ਹੈ, ਤਾਂ ਕਿ ਸਹੀ ਲੋੜਵੰਦ ਤੱਕ ਜਿਹੜੀ ਪੂਰੀ ਸਹਾਇਤਾ ਪੁੱਜੇ, ਤਾਂ ਕਿ ਜਿਹੜੇ ਬਿਨਾਂ ਲੋੜਵੰਦ ਤੋਂ ਨੇ, ਜਿਹੜੇ ਲੋਕ ਸਿਰਫ ਲੈ ਕੇ ਉਹ ਵੇਚਦੇ ਨੇ ਜਾਂ ਉਹ ਲੈ ਕੇ ਆਪਣੇ ਕੁਝ ਲੋਕਾਂ ਨੂੰ ਦਾਨ ਕਰਦੇ ਨੇ ਜਾਂ ਉਹ ਅੱਗੇ ਆਪਣੇ ਕੋਈ ਹੋਰ ਕੰਮ ਕਰਨ ਵਾਲਿਆਂ ਨੂੰ ਉਹਨਾਂ ਤੋਂ ਕੰਮ ਕਰਵਾਉਣ ਦੇ ਬਦਲੇ ਉਹਨਾਂ ਨੂੰ ਰਾਸ਼ਨ ਦਿੰਦੇ ਨੇ, ਉਹ ਰਾਸ਼ਨ ਜਿਹੜਾ ਕਿ ਉਹਨਾਂ ਨੂੰ ਨਾ ਮਿਲ ਸਕੇ। ਸੋ ਇਸ ਨੂੰ ਲੈ ਕੇ ਇਹ ਰਾਸ਼ਨ ਸਿਰਫ ਲੋੜਵੰਦਾਂ ਨੂੰ ਮਿਲੇ, ਇਸ ਕਾਰਨ ਇਹ ਸਾਰੀ ਪ੍ਰਕਿਰਿਆ ਨੂੰ eKYC ਨਾਲ ਜੋੜਿਆ ਗਿਆ ਹੈ।